Tiwana Radio ਦੇ ਸਤਿਕਾਰਯੋਗ ਸਰੋਤਿਓ, ਚੋਣ ਬਾਂਡ ਜਿਹੜੇ ਵੀਹ ਸੌ ਅਠਾਰਾਂ ਦੇ ਵਿੱਚ ਅਰੁਣ ਜੇਤਲੀ ਬੀਜੇਪੀ ਪਾਰਟੀ ਲੈ ਕੇ ਆਈ ਸੀ, ਉਸ ਦੇ ਵਿੱਚ ਜਿਹੜੇ ਪੈਸੇ ਦੇ ਖੁਲਾਸੇ ਹੁੰਦੇ ਸੀ ਕਿ ਕਾਲਾ ਧਨ ਕਿਵੇਂ ਵਰਤਿਆ ਜਾਂਦਾ। ਬੀਜੇਪੀ ਨੇ ਸਭ ਤੋਂ ਵੱਧ ਛੇ ਹਜ਼ਾਰ ਕਰੋੜ ਤੋਂ ਵੱਧ ਇਸ ਦੇ ਵਿੱਚ ਪੈਸਾ ਲਿਆ ਲੋਕਾਂ ਤੋਂ, ਕੁਛ ਚੋਰਾਂ ਤੋਂ, ਕੁਛ ਉਚੱਕਿਆਂ ਤੋਂ, ਕੁਛ ਬਿਜ਼ਨਸਮੈਨ ਤੋਂ, ਕੁਛ ਦੋਸ਼ੀਆਂ ਤੋਂ। ਸ਼ਰਾਬ ਘੁਟਾਲੇ ਦਾ ਦੋਸ਼ੀ ਸ਼ਰਤ ਚੰਦਰ ਰੈਡੀ, ਜਿਸ ਨੇ ਕੇਜਰੀਵਾਲ ਦੇ ਗਲੇ ਫਾਹਾ ਪਾਇਆ ਦਿੱਲੀ ਸ਼ਰਾਬ ਘੁਟਾਲੇ ਦਾ, ਉਹ ਵੀ ਇਸ ਦੇ ਵਿੱਚ ਪਚਵੰਜਾ ਕਰੋੜ ਰੁਪਈਆ ਗ੍ਰਿਫਤਾਰ ਹੋਣ ਤੋਂ ਬਾਅਦ ਇਹਨਾਂ ਨੂੰ ਪਾਰਟੀ ਫੰਡ ਦਿੰਦਾ ਮੋਦੀ ਸਾਹਿਬ ਨੂੰ, ਬੀਜੇਪੀ ਨੂੰ। ਇਸ ਬਾਰੇ ਆਰਥਿਕ ਮਾਮਲਿਆਂ ਦੇ ਉੱਘੇ ਅਰਥ ਸ਼ਾਸਤਰੀ ਅਨੌਂਦਿਓ ਚੱਕਰਵਰਤੀ ਲਿਖਦੇ ਨੇ ਟ੍ਰਿਬਿਊਨ ਚੋਂ ਧੰਨਵਾਦ ਸਹਿਤ ਕਿ ਸਾਲ ਵੀਹ ਸੌ ਸਤਾਰਾਂ ਦੇ ਵਿੱਚ ਤਤਕਾਲੀ ਵਿੱਤ ਮੰਤਰੀ ਅਰੁਣ ਜੇਤਲੀ ਨੇ ਸਿਆਸੀ ਪਾਰਟੀਆਂ ਨੂੰ ਪੈਸਾ ਦੇਣ ਵਾਲੀਆਂ ਫਰਮਾਂ ਤੇ ਲੋਕਾਂ ਲਈ ਨਵੇਂ ਤੌਰ ਤਰੀਕਿਆਂ ਦਾ ਐਲਾਨ ਕੀਤਾ ਸੀ ਕਿ ਕੋਈ ਵੀ ਬੰਦਾ ਬੈਂਕ ਤੋਂ ਚੋਣ ਬੌਂਡ ਖਰੀਦ ਸਕਦਾ ਤੇ ਇਸ ਨੂੰ ਆਪਣੀ ਪਸੰਦ ਦੀ ਪਾਰਟੀ ਨੂੰ ਦੇਣ ਲਈ ਕਹਿ ਸਕਦਾ ਹੈ। ਯਾਨੀ ਨੇਤਾ ਨੂੰ ਪੈਸੇ ਦੇਣ ਦੀ ਲੋੜ ਨਹੀਂ, ਪਾਰਟੀ ਨੂੰ ਦਿਓ, ਸਭ ਕੁਝ ਇੱਕ ਨੰਬਰ 'ਚ ਹੋਏਗਾ। ਤੇ ਬੜਾ ਆਪਣੇ ਆਪ ਨੂੰ ਇਮਾਨਦਾਰੀ ਦਾ ਇਹਨਾਂ ਨੇ ਹਰੀਸ਼ ਚੰਦਰ ਰੂਪ ਪੇਸ਼ ਕੀਤਾ, ਪਰ ਆਖਰ ਨੂੰ ਸੁਪਰੀਮ ਕੋਰਟ ਨੂੰ ਇਸ ਨੂੰ ਬੰਦ ਕਰਨਾ ਪਿਆ ਕਿਉਂਕਿ ਇਹਦੇ 'ਚ ਹੇਰਾਫੇਰੀ ਵੱਡੇ ਪੱਧਰ ਤੇ ਹੋਣ ਲੱਗੀ। ਚੋਣ ਬੌਂਡ ਖਰੀਦਣ ਵਾਲੇ ਦੀ ਪਹਿਚਾਣ ਜ਼ਾਹਰ ਨਹੀਂ ਹੋਵੇਗੀ ਕਿ ਪੈਸਾ ਕਿਹਨੇ ਦਿੱਤਾ। ਸਿਆਸੀ ਪਾਰਟੀਆਂ ਨੂੰ ਪੈਸਾ ਕਢਾਉਣ ਦੇ ਲਈ ਸਿਰਫ ਕਾਗਜ਼ਾਤ ਮਿਲਣੇ ਸੀ ਤੇ ਇਹ ਵੀ ਪਤਾ ਨਹੀਂ ਲੱਗੇਗਾ ਕਿ ਪੈਸਾ ਕਿਸ ਨੇ ਦਿੱਤਾ, ਯਾਨੀ ਚੋਰਾਂ ਦਾ ਮਾਲ ਚੋਰਾਂ ਦੇ ਕੋਲ। ਸਰਕਾਰ ਮੁਤਾਬਕ ਇਸ ਨਾਲ ਇਹ ਯਕੀਨੀ ਬਣਾਇਆ ਕਿ ਨੇਤਾ ਖਾਸ ਤੌਰ ਤੇ ਉਦੋਂ ਤੱਕ ਜਦੋਂ ਤੱਕ ਸੱਤਾ ਵਿੱਚ ਨਹੀਂ ਹੁੰਦੇ, ਕਿਸੇ ਨੂੰ ਲਾਭ ਪਹੁੰਚਾਉਣ ਲਈ ਪੈਸੇ ਨਹੀਂ ਲੈ ਸਕਦੇ। ਬਿਲਕੁਲ ਅਜਿਹਾ ਲੱਗਦਾ ਹੈ ਕਿ ਭਾਰਤ ਵਿੱਚ ਹਰ ਰੀਜਨ ਰਾਜਨੀਤਿਕ ਦਾਨੀ ਤੁਹਾਡੇ ਕੋਲੋਂ ਮੌਨ ਪ੍ਰਸ਼ੰਸਕ ਵਰਗਾ ਹੈ, ਜੋ ਆਪਣੀ ਪਛਾਣ ਦੱਸੇ ਬਿਨਾਂ ਤੁਹਾਨੂੰ ਗੁਪਤ ਰੂਪ ਦੇ ਵਿੱਚ ਤੋਹਫੇ ਭੇਜ ਰਿਹਾ। ਨਹੀਂ ਤਾਂ ਮੇਰੇ ਨਾਲ ਅਜਿਹਾ ਕਦੇ ਨਾ ਵਾਪਰਦਾ। ਦੱਸੋ, ਹੁਣ ਇਹਨੂੰ ਗੁਪਤ ਦਾਨ ਕਹਿੰਦੇ ਨੇ ਕਿ ਗੁਪਤ ਦਾਨ ਦਿੱਤਾ। ਸਾਡੇ ਤਾਂ ਇਹ ਕਿ ਫਲਾਣਾ ਸਿੰਘ ਨੇ ਵੀਹ ਰੁਪਏ ਗੁਪਤ ਦਾਨ ਦਿੱਤਾ ਜੀ, ਨਾਲੇ ਨੌ ਬੁਲਾ ਦਿੰਦੇ ਨੇ ਤੇ ਨਾਲੇ ਕਹਿੰਦੇ ਨੇ ਗੁਪਤ ਦਾਨ ਦਿੱਤਾ ਜੀ। ਉਹੀ ਕੰਮ ਇਹ ਚੋਣ ਬੌਂਡ 'ਚ ਹੋਇਆ। ਸਮਝਿਆ ਜਾ ਸਕਦਾ ਕਿ ਵਿਰੋਧੀ ਧਿਰ ਨੂੰ ਇਹ ਦਲੀਲ ਪਸੰਦ ਨਹੀਂ ਆਈ। ਕਾਂਗਰਸ ਨੇ ਵਾਅਦਾ ਕੀਤਾ ਕਿ ਵੀਹ ਸੌ ਉੱਨੀ ਦੀਆਂ ਚੋਣਾਂ ਜਿੱਤਣ ਦੀ ਸੂਰਤ ਦੇ ਵਿੱਚ ਇਹ ਚੋਣ ਬੌਂਡ ਬੰਦ ਕਰਨਗੇ, ਪਰ ਚੋਣਾਂ ਹਾਰ ਗਏ। ਬੀਜੇਪੀ ਲੈ ਕੇ ਆਈ ਸਤਾਰਾਂ ਅਠਾਰਾਂ 'ਚ ਤੇ ਉਹਨਾਂ ਨੇ ਫਿਰ ਚੌਵੀ ਤੱਕ ਖਿੱਚਿਆ, ਜਿੰਨੀ ਦੇਰ ਸੁਪਰੀਮ ਕੋਰਟ ਨੇ ਬੰਦ ਨਹੀਂ ਕੀਤਾ। ਪਰ ਚੋਣਾਂ ਹਾਰਨ ਤੋਂ ਬਾਅਦ ਕਾਂਗਰਸ ਪਾਰਟੀ ਚੁੱਪ ਚਪੀਤੇ ਪੈਸੇ ਲੈਂਦੀ ਰਹੀ ਕਿ ਹੁਣ ਚੁੱਪ ਭਲੀ, ਜਦੋਂ ਬੀਜੇਪੀ ਲੈਂਦੀ ਆਪਾਂ ਵੀ ਲੈ ਲਓ, ਕਿਉਂਕਿ ਤੁਸੀਂ ਬੰਦ ਤਾਂ ਕਰ ਨਹੀਂ ਸਕਦੇ। ਸੋ ਸੀਪੀਆਈ ਇੱਕੋ ਇੱਕ ਪਾਰਟੀ ਸੀ ਜਿਸ ਨੇ ਚੋਣ ਬਾਂਡ ਦੇ ਮਾਧਿਅਮ ਰਾਹੀਂ ਪੈਸਾ ਲੈਣ ਤੋਂ ਇਨਕਾਰ ਕਰ ਦਿੱਤਾ। ਹੁਣ ਕਈ ਕਹਿਣਗੇ ਕਾਮਰੇਡ, ਮਤਲਬ ਸੀਪੀਆਈ ਨੇ ਆਪਣੀ ਕਾਮਰੇਡੀ ਦਿਖਾਈ, ਮਾੜੀ ਮੋਟੀ ਜ਼ਮੀਰ ਕਾਇਮ ਰੱਖੀ, ਇਹਨਾਂ ਨੇ ਚੋਣ ਬਾਂਡ ਰਾਹੀਂ ਪੈਸੇ ਲੈਣੋਂ ਇਨਕਾਰ ਕਰ ਦਿੱਤਾ। ਇਹ ਵੀ ਨਹੀਂ ਸੀ ਕਿ ਕਾਰਪੋਰੇਟ ਦਾਨੀ ਸੈਂਕੜਿਆਂ ਦੀ ਗਿਣਤੀ 'ਚ ਉਹਨਾਂ ਨੂੰ ਪੈਸਾ ਦੇਣ ਲਈ ਕਤਾਰਾਂ ਲਾਈ ਖੜੇ ਸਨ।
ਦੇਣ ਵਾਲੇ ਵੀ ਥੋੜ੍ਹੇ ਸੀ, ਉਹਨਾਂ ਨੇ ਲੈਣੋਂ ਵੀ ਇਨਕਾਰ ਕਰ ਦਿੱਤਾ। ਜਦੋਂ ਸੁਪਰੀਮ ਕੋਰਟ ਨੇ ਇਹ ਚੋਣਾਵੀ ਬਾਂਡ ਸਕੀਮ ਨੂੰ ਗੈਰ ਸੰਵਿਧਾਨਕ, ਗੈਰ ਕਾਨੂੰਨੀ ਕਰਾਰ ਦਿੱਤਾ ਤਾਂ ਚੋਣ ਕਮਿਸ਼ਨ ਨੂੰ ਚੰਦਾ ਦੇਣ ਵਾਲਿਆਂ ਦੇ ਵੇਰਵੇ ਜਨਤਕ ਕਰਨ ਲਈ ਕਿਹਾ ਗਿਆ। ਬਹੁਤ ਸਾਰੇ ਬੇਸੁਆਦੇ ਵੇਰਵੇ ਸਾਹਮਣੇ ਆਏ। ਮਸਲਨ ਕਈ ਦਾਨੀਆਂ ਨੇ ਆਪਣੀ ਕੰਪਨੀ ਦੀ ਆਮਦਨੀ ਤੋਂ ਵੱਧ ਪੈਸਾ ਦਿੱਤਾ, ਯਾਨੀ ਜਿੰਨੀ ਉਹਨਾਂ ਕੋਲ ਆਮਦਨੀ ਉਸ ਤੋਂ ਜ਼ਿਆਦਾ ਪੈਸਾ ਦਿੱਤਾ। ਉਹ ਖੁਲਾਸੇ ਹੋਏ ਵੀ ਤਾਂ ਚੋਰੀ ਦਾ ਮਾਲ ਹੈ, ਡਾਂਗਾਂ ਦੇ ਗਜ਼ ਹੈ, ਡਾਂਗ ਬੀਜੇਪੀ ਕੋਲ ਹੈ। ਕੁਝ ਫਰਮਾਂ ਨੇ ਤੇ ਐਨਫੋਰਸਮੈਂਟ ਕੁਝ ਫਰਮਾਂ ਤੇ ਈਡੀ ਨੇ ਛਾਪੇ ਮਾਰੇ ਤੇ ਸਭ ਤੋਂ ਜ਼ਿਆਦਾ ਪੈਸਾ ਉਹਨਾਂ ਫਰਮਾਂ ਨੇ ਹੀ ਦਿੱਤਾ। ਸ਼ਰਤ ਚੰਦਰ ਰੈਡੀ ਇਸ ਦੀ ਮਿਸਾਲ ਹੈ, ਹੋਰ ਕਈ ਫਰਮਾਂ ਇਸ ਦੀ ਮਿਸਾਲ ਨੇ। ਤੇ ਸਭ ਤੋਂ ਅਹਿਮ ਗੱਲ ਇਹ ਹੈ ਕਿ ਸਿਆਸੀ ਪਾਰਟੀਆਂ ਤੇ ਚੰਦਾ ਦੇਣ ਵਾਲਿਆਂ ਨੇ ਮੰਨਿਆ ਕਿ ਉਹਨਾਂ ਨੂੰ ਇੱਕ ਦੂਜੇ ਬਾਰੇ ਪਤਾ ਹੈ ਕਿ ਇਸ ਮਿੱਥ ਨੂੰ ਤੋੜਦਾ ਹੈ ਇਹ ਚੋਣ ਬਾਂਡ ਗੁਪਤ ਹੈ। ਭਾਜਪਾ ਨੂੰ ਚੋਣ ਬਾਂਡ ਰਾਹੀਂ ਮਿਲਿਆ ਚੰਦਾ ਬਾਕੀ ਪਾਰਟੀਆਂ ਨਾਲੋਂ ਮਿਲੇ ਚੰਦੇ ਦੇ ਦਾਨ ਦੇ ਬਰਾਬਰ ਹੈ, ਯਾਨੀ ਜਿੰਨਾ ਸਾਰਿਆਂ ਨੂੰ ਮਿਲਿਆ ਉਸ ਤੋਂ ਵੱਧ ਬੀਜੇਪੀ ਨੂੰ ਮਿਲਿਆ। ਇਸ ਲਈ ਵਿਰੋਧੀ ਧਿਰਾਂ ਨੂੰ ਸਰਕਾਰ ਨੂੰ ਨਿਸ਼ਾਨੇ ਤੇ ਲੈਣ ਦੀ ਪੂਰੀ ਖੁੱਲ੍ਹ ਮਿਲ ਗਈ। ਸੋਸ਼ਲ ਮੀਡੀਆ ਉਹਨਾਂ ਦੋਸ਼ਾਂ ਨਾਲ ਭਰਿਆ ਪਿਆ ਜਿਨ੍ਹਾਂ ਦੇ ਵਿੱਚ ਕਿਹਾ ਗਿਆ ਕਿ ਕਾਰੋਬਾਰੀ ਘਰਾਣਿਆਂ ਤੋਂ ਪੈਸੇ ਵਸੂਲਣ ਲਈ ਸਰਕਾਰੀ ਏਜੰਸੀਆਂ ਨੂੰ ਵਰਤਿਆ ਗਿਆ। ਇਹ ਭਾਵੇਂ ਵੱਡੇ ਸਿਆਸੀ ਅਡੰਬਰਾਂ ਦਾ ਆਧਾਰ ਬਣ ਸਕਦਾ, ਪਰ ਇਸ ਤੋਂ ਵੱਧ ਕੁਝ ਨਹੀਂ। ਇਸ ਦਾ ਕਾਰਨ ਇਹ ਵੀ ਹੈ ਕਿ ਚੋਣ ਬਾਂਡ ਉਸ ਰਾਸ਼ੀ ਦਾ ਛੋਟਾ ਜਿਹਾ ਹਿੱਸਾ ਹੀ ਨੇ ਜਿਸ ਦੇ ਵਿੱਚ ਸਿਆਸੀ ਧਿਰਾਂ ਚੋਣਾਂ ਤੇ ਖਰਚ ਕਰਦੀਆਂ ਨੇ। ਵੀਹ ਸੌ ਉੱਨੀ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਲਓ, ਹੁਣ ਤੱਕ ਸਾਨੂੰ ਇਹ ਪਤਾ ਲੱਗਾ ਕਿ ਭਾਜਪਾ ਨੇ ਵੀਹ ਸੌ ਉੱਨੀ ਦੀਆਂ ਚੋਣਾਂ ਤੋਂ ਪਹਿਲਾਂ ਸਤਾਰਾਂ ਸੌ ਇਕਹੱਤਰ ਕਰੋੜ ਰੁਪਏ ਦੇ ਚੋਣ ਬਾਂਡ ਵਰਤੇ ਨੇ, ਪਰ ਆਪਣੇ ਚੋਣ ਪ੍ਰਚਾਰ ਮੁਹਿੰਮ ਤੇ ਕਿੰਨਾ ਪੈਸਾ ਖਰਚਿਆ? Centre for Media Studies C M S ਦੇ ਖਰਚਿਆਂ ਦੇ ਮੁਤਾਬਕ ਸਿਆਸੀ ਪਾਰਟੀਆਂ ਨੇ ਵੀਹ ਸੌ ਉੱਨੀ ਦੇ ਵਿੱਚ ਪਚਵੰਜਾ ਹਜ਼ਾਰ ਕਰੋੜ ਤੋਂ ਸੱਠ ਹਜ਼ਾਰ ਕਰੋੜ ਰੁਪਏ ਤੱਕ ਪੈਸਾ ਖਰਚਿਆ। ਸੀ ਐਮ ਐਸ ਦੇ ਅੰਦਾਜ਼ੇ ਦੇ ਮੁਤਾਬਕ ਭਾਜਪਾ ਨੇ ਇਸ ਰਾਸ਼ੀ ਦਾ ਪੰਤਾਲੀ ਫੀਸਦੀ ਪੈਸਾ ਖਰਚਿਆ, ਯਾਨੀ ਜੇ ਟੋਟਲ ਆਪਾਂ ਪੰਜਾਹ ਹਜ਼ਾਰ ਕਰੋੜ ਹੀ ਲਾਈਏ, ਉਹਦਾ ਪੰਤਾਲੀ ਪਰਸੈਂਟ ਤੁਸੀਂ ਦੇਖ ਲਓ ਕਿੰਨਾ ਹੁੰਦਾ ਹੈ। ਸੋ ਇਸ ਕਰਕੇ ਜਿਹੜੇ ਇਸ ਸੰਸਥਾ ਸੈਂਟਰ ਫਾਰ ਮੀਡੀਆ ਸਟੱਡੀ ਦੇ ਅੰਕੜੇ ਨੇ ਕਿ ਸਾਰੀਆਂ ਪਾਰਟੀਆਂ ਨੇ ਵੀਹ ਸੌ ਉੱਨੀ ਦੇ ਵਿੱਚ ਅੰਦਾਜ਼ਨ ਪਚਵੰਜਾ ਹਜ਼ਾਰ ਤੋਂ ਸੱਠ ਹਜ਼ਾਰ ਕਰੋੜ ਰੁਪਈਏ ਖਰਚਿਆ। ਚਲੋ ਆਪਾਂ ਸੱਠ ਲਾ ਲਈਏ, ਪੰਜਾਹ ਪੰਜਾਹ ਹੀ ਲਾ ਲਈਏ ਕਿ ਪੰਜਾਹ ਹਜ਼ਾਰ ਖਰਚਿਆ ਐਵਰੇਜ, ਨਾ ਉੱਧਰ ਨਾ ਉੱਧਰ, ਪੰਜਾਹ ਹਜ਼ਾਰ ਕਰੋੜ। ਤੇ ਪੰਜਾਹ ਹਜ਼ਾਰ ਕਰੋੜ ਚੋਂ ਬੀਜੇਪੀ ਨੇ ਪੰਤਾਲੀ ਫੀਸਦੀ ਪੈਸਾ ਬੀਜੇਪੀ ਨੇ ਖਰਚਿਆ, ਯਾਨੀ ਬੀਜੇਪੀ ਨੇ ਘੱਟੋ ਘੱਟ ਚਾਲੀ ਬਿਆਲੀ ਹਜ਼ਾਰ ਕਰੋੜ ਰੁਪਈਆ ਖਰਚਿਆ ਸਿੱਧਾ ਇਸ ਦੇ ਵਿੱਚ।
ਨਹੀਂ, ਚਾਲੀ ਬਿਆਲੀ ਨਹੀਂ, ਇਹ ਘੱਟ ਬਣਦਾ, ਸੌਰੀ, ਤੇਈ ਤੇਈ ਹਜ਼ਾਰ ਕਰੋੜ ਬਣਦਾ। ਪਰ ਜਦੋਂ ਕਿ ਇਹ ਇਹਨਾਂ ਦੇ ਅੰਕੜੇ ਨੇ, ਚੋਣ ਬੌਂਡ ਆਇਆ ਇਹਨਾਂ ਨੂੰ ਸਤਾਰਾਂ ਸੌ ਇਕਹੱਤਰ ਕਰੋੜ ਦਾ ਤੇ ਖਰਚਾ ਤੇਈ ਤੋਂ ਚੌਵੀ ਹਜ਼ਾਰ ਕਰੋੜ ਹੈ ਪੰਤਾਲੀ ਪਰਸੈਂਟ ਦੇ ਹਿਸਾਬ ਨਾਲ। ਸੋ ਇਸ ਦੇ ਵਿੱਚ ਸੀ ਐਮ ਐਸ ਦੇ ਅੰਦਾਜ਼ੇ ਨੇ ਕਿ ਭਾਜਪਾ ਨੂੰ ਇਹ ਰਾਸ਼ੀ ਪੰਤਾਲੀ ਫੀਸਦ ਦੇ ਕਰੀਬ ਬਣਦੀ ਹੈ। ਸੋ ਇਹ ਰਾਸ਼ੀ ਤਕਰੀਬਨ ਪੱਚੀ ਤੋਂ ਸਤਾਈ ਹਜ਼ਾਰ ਕਰੋੜ ਰੁਪਏ ਬਣਦੀ ਹੈ ਐਵਰੇਜ। ਜੇ ਇਕੱਲੀ ਭਾਜਪਾ ਵੀਹ ਸੌ ਉੱਨੀ ਦੀ ਚੋਣ ਮੁਹਿੰਮ ਤੇ ਇਹ ਸਤਾਈ ਹਜ਼ਾਰ ਕਰੋੜ ਖਰਚਦੀ ਹੈ ਤੇ ਚੋਣ ਬੌਂਡ ਇਹਨੂੰ ਸਤਾਰਾਂ ਸੌ ਕਰੋੜ ਦਾ ਆਇਆ, ਤੇ ਪਿੱਛੋਂ ਫਿਰ ਛੱਬੀ ਹਜ਼ਾਰ ਕਰੋੜ ਰੁਪਈਆ ਜਾਂ ਸਾਢੇ ਪੱਚੀ ਹਜ਼ਾਰ ਕਰੋੜ ਰੁਪਈਆ ਭਾਜਪਾ ਨੇ ਕਿਸ ਖਾਤੇ ਚੋਂ ਖਰਚਿਆ? ਇਸ ਦਾ ਮਤਲਬ ਹੈ ਕਿ ਭਾਜਪਾ ਦੇ ਕੁੱਲ ਖਰਚੇ ਦੇ ਚੋਣ ਬੌਂਡ ਦਾ ਸਿਰਫ ਸੱਤ ਫੀਸਦੀ ਆਇਆ ਇਹਨਾਂ ਨੂੰ, ਯਾਨੀ ਜਿੰਨਾ ਇਹਨਾਂ ਨੇ ਸਤਾਈ ਹਜ਼ਾਰ ਕਰੋੜ ਰੁਪਈਆ ਬੀਜੇਪੀ ਨੇ ਵੀਹ ਸੌ ਉੱਨੀ 'ਚ ਖਰਚਿਆ, ਪਰ ਉਸ ਖਰਚੇ ਦੇ ਵਾਸਤੇ ਇਹਨਾਂ ਨੂੰ ਚੋਣ ਬੌਂਡ 'ਚ ਸਿਰਫ ਸੱਤ ਫੀਸਦੀ ਪੈਸਾ ਆਇਆ। ਰੁਪਈਏ 'ਚੋਂ ਸੱਤ ਰੁਪਈਏ ਆਏ ਨੇ, ਤਰਾਨਵੇਂ ਰੁਪਈਏ ਬੀਜੇਪੀ ਨੇ ਹੋਰ ਪਾਸਿਓਂ ਖਰਚੇ ਨੇ। ਤੇ ਹੁਣ ਨਿਰਮਲਾ ਸੀਤਾਰਮਨ ਕਹਿ ਰਹੀ ਹੈ ਇਹਨਾਂ ਦੀ ਕਿ ਮੇਰੇ ਕੋਲ ਚੋਣ ਲੜਨ ਲਈ ਪੈਸਾ ਨਹੀਂ, ਵਿੱਤ ਮੰਤਰੀ ਕਹਿ ਰਹੀ ਹੈ। ਤੇ ਬਾਕੀ ਫਿਰ ਜਿਹੜੇ ਦੋ ਦੋ ਚੌਪਰ ਬ੍ਰਿਜ ਭੂਸ਼ਣ ਵਰਗੇ ਖਰੀਦ ਲਿਆ ਚੋਣ ਲੜ ਰਹੀ, ਉਹਨਾਂ ਕੋਲ ਕਿੱਥੋਂ ਪੈਸਾ ਆਇਆ? ਸੋ ਮਾਰਚ ਵੀਹ ਸੌ ਅਠਾਰਾਂ ਦੇ ਵਿੱਚ ਜਦੋਂ ਚੋਣ ਬੌਂਡ ਪਹਿਲੀ ਵਾਰੀ ਲਾਂਚ ਹੋਏ, ਉਦੋਂ ਤੋਂ ਲੈ ਕੇ ਜਨਵਰੀ ਵੀਹ ਸੌ ਚੌਵੀ ਤੱਕ ਪੋਲੀਟੀਕਲ ਪਾਰਟੀਆਂ ਨੇ ਕਰੀਬ ਸਾਢੇ ਸੋਲਾਂ ਹਜ਼ਾਰ ਕਰੋੜ ਰੁਪਏ ਦੇ ਬੌਂਡ ਪ੍ਰਾਪਤ ਕੀਤੇ। ਉਦੋਂ ਤੋਂ ਲੈ ਕੇ ਹੁਣ ਤੱਕ ਸਾਢੇ ਸੋਲਾਂ ਹਜ਼ਾਰ ਕਰੋੜ। ਇਸ ਵਕਫੇ ਦੇ ਦੌਰਾਨ ਲੋਕ ਸਭਾ ਚੋਣਾਂ ਦੇ ਵਿੱਚ ਛੱਤੀ ਵਿਧਾਨ ਸਭਾ ਚੋਣਾਂ ਹੋਈਆਂ, ਇੱਕ ਲੋਕ ਸਭਾ ਚੋਣ ਹੋਈ ਤੇ ਛੱਤੀ ਵਿਧਾਨ ਸਭਾ ਚੋਣਾਂ ਹੋਈਆਂ ਵੀਹ ਸੌ ਅਠਾਰਾਂ ਤੋਂ ਹੁਣ ਤੱਕ। ਪੈਸਾ ਆਇਆ ਇਸ ਦੇ ਵਿੱਚ ਸਾਢੇ ਸੋਲਾਂ ਹਜ਼ਾਰ ਕਰੋੜ। ਹੁਣ ਜੇ ਸੀ ਐਸ ਤੇ ਜੋ ਪਹਿਲੀ ਵਾਰੀ ਵੀਹ ਸੌ ਉੱਨੀ ਚ ਅੰਕੜੇ ਦਿੱਤੇ ਗਏ ਨੇ ਉਹਨਾਂ ਨੂੰ ਜੋੜ ਕੇ ਉਸ ਹਿਸਾਬ ਨਾਲ ਵੇਖਿਆ ਜਾਵੇ, ਨਾਲੋਂ ਨਾਲ ਮਹਿੰਗਾਈ ਦੇ ਸੂਚਕ ਅੰਕ ਨੂੰ ਜੋੜਿਆ ਜਾਵੇ, ਤਾਂ ਸੌਖੇ ਹੀ ਮੰਨਿਆ ਜਾ ਸਕਦਾ ਹੈ ਕਿ ਇਹਨਾਂ ਇੱਕ ਲੋਕ ਸਭਾ ਤੇ ਛੱਤੀ ਵਿਧਾਨ ਸਭਾ ਚੋਣਾਂ ਦੇ ਦੌਰਾਨ ਤਕਰੀਬਨ ਬਾਰਾਂ ਇੱਕ ਪੁਆਇੰਟ ਦੋ ਤੋਂ ਇੱਕ ਪੁਆਇੰਟ ਪੰਜ ਲੱਖ ਕਰੋੜ ਰੁਪਏ ਖਰਚ ਆਇਆ ਹੋਣਾ, ਕਿਉਂਕਿ ਉਦੋਂ ਤਾਂ ਸਤਵੰਜਾ ਹਜ਼ਾਰ ਕਰੋੜ ਖਰਚ ਆਇਆ ਨਾ, ਹੁਣ ਤਾਂ ਇੱਕ ਤੋਂ ਡੇਢ ਲੱਖ ਕਰੋੜ ਖਰਚ ਆਇਆ ਹੋਣਾ। ਤੇ ਜਿਸ ਦੌਰਾਨ ਕੁੱਲ ਚੋਣ ਖਰਚੇ ਦੇ ਵਿੱਚ ਚੋਣ ਬੌਂਡ ਦਾ ਹਿੱਸਾ ਮਹਿਜ਼ ਗਿਆਰਾਂ ਤੋਂ ਤੇਰਾਂ ਫੀਸਦੀ ਹੈ। ਪੈਸਾ ਸਿਰਫ ਅਠਾਰਾਂ ਤੋਂ ਵੀਹ ਸੌ ਚੌਵੀ ਤੱਕ ਸਾਢੇ ਸੋਲਾਂ ਸੌ ਕਰੋੜ ਆਇਆ, ਪਰ ਖਰਚਾ ਇੱਕ ਲੱਖ ਤੋਂ ਸਵਾ ਲੱਖ ਤੋਂ ਡੇਢ ਲੱਖ ਕਰੋੜ ਹੋਇਆ ਇਸ ਛੇ ਸਾਲ ਦੇ ਦੌਰਾਨ। ਸਿਆਸੀ ਪਾਰਟੀਆਂ ਵੱਲੋਂ ਆਪਣੇ ਪ੍ਰਚਾਰ ਲਈ ਖਰਚੀ ਜਾਂਦੀ ਰਾਸ਼ੀ ਦਾ ਇਹ ਸਿਰਫ ਬਾਰਾਂ ਕੁ ਫੀਸਦੀ ਬਣਦਾ ਹੈ, ਜੋ ਚੋਣ ਬੌਂਡ ਸਾਰਾ ਹੀ ਆਇਆ। ਜਿਵੇਂ ਭਾਜਪਾ ਨੂੰ ਛਿਆਹਠ ਸੌ ਕਰੋੜ ਆਇਆ, ਪਿਛਲੀ ਵਾਰ ਇਹਨਾਂ ਨੂੰ ਸਤਾਰਾਂ ਸੌ ਕਰੋੜ ਆਇਆ ਸੀ, ਪਰ ਖਰਚਾ ਇਹਨਾਂ ਨੇ ਸਤਾਈ ਹਜ਼ਾਰ ਕਰੋੜ ਸੀ। ਇਸ ਵਾਰੀ ਇਹਨਾਂ ਨੂੰ ਪੈਂਹਠ ਹਜ਼ਾਰ ਕਰੋੜ ਆਇਆ ਤੇ ਖਰਚਾ ਇਹਨਾਂ ਨੇ ਘੱਟੋ ਘੱਟ ਸੱਠ ਸੱਤਰ ਹਜ਼ਾਰ ਕਰੋੜ ਹੋਊਗਾ ਟੋਟਲ ਡੇਢ ਲੱਖ ਕਰੋੜ ਚੋਂ, ਕਿਉਂਕਿ ਪੰਤਾਲੀ ਫੀਸਦੀ ਖਰਚਾ ਬੀਜੇਪੀ ਕਰ ਰਹੀ ਹੈ ਟੋਟਲ ਚੋਣਾਂ ਦੇ ਖਰਚੇ ਚੋਂ। ਕਾਂਗਰਸ ਜਾਂ ਹੋਰ ਪਾਰਟੀ ਦੀ ਕੀ ਔਕਾਤ ਹੈ ਕਿ ਜਿਸ ਦੇਸ਼ ਦੇ ਵਿੱਚ ਪਕੌੜਿਆਂ ਦੇ ਨਾਂ ਤੇ, ਕੌਲੀਆਂ ਗਲਾਸਾਂ ਦੇ ਨਾਂ ਤੇ ਵੋਟਾਂ ਮਿਲਦੀਆਂ ਹੋਣ, ਕਿ ਉੱਥੇ ਕੋਈ ਬਿਨਾਂ ਪੈਸੇ ਤੋਂ ਜਿੱਤ ਜੂ? ਇੱਥੇ ਇਹ ਗੱਲ ਜ਼ਿਕਰਯੋਗ ਹੈ ਕਿ ਜਦੋਂ ਇਸ ਚੋਣਾਂ ਦੇ ਬਾਰੇ ਸਟੱਡੀ ਕਰਨ ਵਾਲੀ centre for media C M S ਨੇ ਵੀਹ ਸੌ ਉੱਨੀ ਦੇ ਚੋਣਾਂ ਦੇ ਖਰਚੇ ਦਾ ਲੇਖਾ ਜੋਖਾ ਕੀਤਾ ਸੀ, ਤਾਂ ਜੋ ਸਪਸ਼ਟ ਤੌਰ ਤੇ ਚੋਣਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਆਦਰਸ਼ ਚੋਣ ਜਾਬਤਾ ਲੱਗਣ ਤੋਂ ਬਿਲਕੁਲ ਪਹਿਲਾਂ ਕੀਤਾ ਸੀ। ਜੇਕਰ ਇਸ ਖਰਚ ਨੂੰ ਵੀ ਨਾਲ ਜੋੜ ਲਿਆ ਜਾਵੇ ਤਾਂ ਅੰਕੜਾ ਹੋਰ ਵੀ ਵੱਡਾ ਹੋ ਸਕਦਾ ਹੈ। ਦਰਅਸਲ ਸਿਆਸੀ ਪਾਰਟੀਆਂ ਸਿਰਫ ਚੋਣਾਂ ਦੌਰਾਨ ਖਰਚ ਹੀ ਨਹੀਂ ਕਰਦੀਆਂ, ਜ਼ਮੀਨੀ ਪੱਧਰ ਤੇ ਚੋਣ ਮਸ਼ੀਨਰੀ ਨੂੰ ਸਰਗਰਮ ਰੱਖਣ ਲਈ ਉਹਨਾਂ ਨੂੰ ਪੂਰਾ ਸਾਲ ਖਰਚਾ ਕਰਨਾ ਪੈਂਦਾ ਹੈ। ਇਹ ਸਭ ਤੇ ਪੈਸਾ ਲੱਗਦਾ ਹੈ, ਭਾਵੇਂ ਕਿ ਇਸ ਦਾ ਸਿੱਧਾ ਮਤਲਬ ਇਹ ਹੈ ਕਿ ਚਾਹ, ਬਿਸਕੁਟ, ਤੇਲ ਤੇ ਬਿੱਲਾਂ ਦਾ ਖਰਚਾ ਹੀ ਕਿਉਂ ਨਾ ਹੋਵੇ। ਬਿਲਕੁਲ ਕੇਵਲ ਚੁਣਾਵੀ ਬੌਂਡ ਹੀ ਇੱਕੋ ਇੱਕ ਅਧਿਕਾਰਤ ਮਾਧਿਅਮ ਨਹੀਂ ਜਿੱਥੋਂ ਸਿਆਸੀ ਪਾਰਟੀਆਂ ਨੂੰ ਪੈਸਾ ਮਿਲਦਾ। ਪੈਸੇ ਦੇ ਦੋ ਹੋਰ ਵੀ ਸਰੋਤ ਨੇ, ਇੱਕ ਹੈ ਚੋਣ ਟਰਸਟ, ਦੂਸਰਾ ਸਿੱਧਾ ਦਾਨ। ਵੀਹ ਸੌ ਅਠਾਰਾਂ ਤੋਂ ਵੀਹ ਸੌ ਤੇਈ ਤੱਕ ਦੇ ਵਰ੍ਹੇ ਦੇ ਦਰਮਿਆਨ ਭਾਜਪਾ ਨੂੰ ਚੋਣ ਟਰਸਟ ਅਤੇ ਸਿੱਧੇ ਦਾਨ ਦੇ ਰਾਹੀਂ ਪੰਤਾਲੀ ਸੌ ਕਰੋੜ ਰੁਪਈਆ ਮਿਲਿਆ, ਜੋ ਚੋਣ ਬੌਂਡ ਪ੍ਰਣਾਲੀ ਤੋਂ ਵੱਖਰਾ ਹੈ। ਹੁਣ ਪੈਂਹਠ ਸੌ ਕਰੋੜ ਉਹ ਜੋੜ ਲਓ, ਪੰਤਾਲੀ ਸੌ ਕਰੋੜ ਉਹ ਜੋੜ ਲਓ, ਗਿਆਰਾਂ ਹਜ਼ਾਰ ਕਰੋੜ ਹੋ ਗਿਆ। ਤੇ ਇਸ ਖਰਚ ਦੇ ਮੁਕਾਬਲੇ ਫਿਰ ਵੀ ਇਹ ਰਾਸ਼ੀ ਛੋਟੀ ਹੈ, ਜਿਵੇਂ ਇਹਨਾਂ ਨੇ ਸੱਠ ਸੌ ਤੋਂ ਸੱਤਰ ਲੱਖ ਕਰੋੜ ਰੁਪਈਆ ਖਰਚਿਆ ਇਹਨਾਂ ਸੈਂਤੀ ਚੋਣਾਂ 'ਚ, ਅਠਾਰਾਂ ਤੋਂ ਲੈ ਕੇ ਵੀਹ ਸੌ ਚੌਵੀ ਤੱਕ। ਸੋ ਵੱਡੀ ਚੋਣ ਲੜਨ ਲਈ ਕਿਸੇ ਸਿਆਸਤਦਾਨ ਨਾਲ ਗੱਲ ਕਰਕੇ ਵੇਖੋ, ਉਹ ਦੱਸਣਗੇ ਕਿ ਸਿਆਸੀ ਫੰਡਿੰਗ ਦੀ ਪ੍ਰਕਿਰਿਆ ਅਸਲ 'ਚ ਕਾਫੀ ਸਰਗਰਮੀ ਹੈ, ਗੈਰ ਸਰ ਗੈਰ ਰਸਮੀ ਹੈ, ਇਸ ਲਈ ਕੇਂਦਰੀਕ੍ਰਿਤ ਨਹੀਂ ਹੈ। ਪੈਸੇ ਦਾ ਵੱਡਾ ਹਿੱਸਾ ਵੱਖ-ਵੱਖ ਮੋਰਚਿਆਂ ਰਾਹੀਂ ਉਮੀਦਵਾਰਾਂ ਨੂੰ ਸਿੱਧੇ ਤੌਰ ਤੇ ਦਿੱਤਾ ਜਾਂਦਾ ਹੈ। ਜ਼ਮੀਨੀ ਪੱਧਰ ਤੇ ਸੱਤਾ ਦੇ ਸਥਾਨਕ ਦਲਾਲਾਂ ਨੂੰ ਅਦਾਇਗੀਆਂ ਕੀਤੀਆਂ ਜਾਂਦੀਆਂ ਨੇ। ਮੁਹਰੈਲ ਸੰਗਠਨ ਜਿਵੇਂ ਕਿ ਬੰਦ ਪਈਆਂ ਕੰਪਨੀਆਂ ਨੂੰ, ਨਕਲੀ ਗੈਰ ਸਰਕਾਰੀ ਸੰਗਠਨ ਐਨ ਜੀ ਓ ਨੂੰ, ਜ਼ਿਲ੍ਹਾ ਪੱਧਰ ਦੇ ਆਗੂਆਂ ਨੂੰ ਵਿੱਤੀ ਪੈਸਾ ਰਾਸ਼ੀ ਮੁਹੱਈਆ ਕਰਾਈ ਜਾਂਦੀ ਹੈ। ਇੱਕ ਨੇਤਾ ਨੂੰ ਉਸ ਦੇ ਮੰਤਵਾਂ ਦੀ ਪੂਰਤੀ ਲਈ ਪੈਸਾ ਦਾਨ ਕੀਤਾ ਜਾਂਦਾ ਹੈ। ਚੋਣ ਖਰਚਿਆਂ ਲਈ ਨਕਦ ਅਦਾਇਗੀਆਂ ਕੀਤੀਆਂ ਜਾਂਦੀਆਂ ਨੇ। ਇਲਾਕੇ ਦੇ ਹਿੱਤ ਰੱਖਣ ਇਲਾਕੇ 'ਚ ਹਿੱਤ ਰੱਖਣ ਵਾਲੇ ਦਰਮਿਆਨੇ ਪੱਧਰ ਦੇ ਕਈ ਕਾਰੋਬਾਰੀ ਸ਼ਾਇਦ ਉਮੀਦਵਾਰ ਨੂੰ ਉਸ ਦੇ ਪ੍ਰਚਾਰ ਲਈ ਕਾਰਾਂ, ਗੱਡੀਆਂ ਜਾਂ ਹੋਰ ਸਾਧਨ ਜਾਂ ਵਰਕਰ ਮੁਹੱਈਆ ਕਰਾਉਂਦੇ ਨੇ। ਕਾਰਾਂ, ਕੋਠੀਆਂ, ਖਾਣ ਪੀਣ ਦੇ ਖਰਚੇ ਚੁੱਕਦੇ ਨੇ।
ਲਾਜ਼ਮੀ ਇਹ ਹੈ ਕਿ ਇਸ ਤਰ੍ਹਾਂ ਦਾ ਪੈਸਾ ਸੱਤਾ ਦੇ ਵਿੱਚ ਬੈਠੀ ਪਾਰਟੀ ਕੋਲ ਹੀ ਜਾਏਗਾ, ਉਸ ਪਾਰਟੀ ਕੋਲ ਜਾਵੇਗਾ ਜਿਸ ਕੋਲ ਸੱਤਾ ਦੇ ਵਿੱਚ ਆਉਣ ਦੀ ਜਾਂ ਸੰਭਾਵਨਾ ਹੈ। ਇਹ ਚੁਣਾਵੀ ਲੋਕਤੰਤਰ ਦੀ ਪੈਦਾਇਸ਼ੀ ਕਮਜ਼ੋਰੀ ਹੈ ਕਿ ਪੈਸਾ ਜੇਤੂ ਕੋਲ ਜਾਂਦਾ ਹੈ, ਜੋ ਇਸ ਪੈਸੇ ਦੀ ਦੁਬਾਰਾ ਵਰਤੋਂ ਜਿੱਤਣ ਲਈ ਕਰਦਾ ਹੈ। ਇਸ ਵਿੱਚ ਵੀ ਤਰਕ ਹੈ, ਕਿਉਂਕਿ ਜੇਕਰ ਕੋਈ ਪਾਰਟੀ ਹਰਮਨ ਪਿਆਰੀ ਹੈ ਤਾਂ ਕਾਫੀ ਸੰਭਾਵਨਾ ਹੋਵੇ ਕਿ ਵੱਡੇ ਦਾਨੀ ਇਸ ਦੇ ਸਮਰਥਕ ਹੋਣਗੇ। ਕਿਸੇ ਆਜ਼ਾਦ ਸਮਾਜ ਦੇ ਵਿੱਚ ਕਿਸੇ ਨੂੰ ਵੀ ਉਸ ਸਿਆਸੀ ਇਕਾਈ ਦਾ ਪੈਸਾ ਦੇਣ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ। ਵੱਧ ਤੋਂ ਵੱਧ ਖਰਚੇ ਤੇ ਸਖਤ ਕੰਟਰੋਲ ਕੀਤਾ ਜਾ ਸਕਦਾ ਤਾਂ ਕਿ ਸਾਰੀਆਂ ਸਿਆਸੀ ਪਾਰਟੀਆਂ ਲਈ ਬਰਾਬਰ ਦਾ ਪਿੜ ਮੁਹੱਈਆ ਕਰਾਇਆ ਜਾਵੇ। ਉਂਝ ਵੀ ਜੇ ਹੋ ਜਾਵੇ ਤਾਂ ਮੁਕਾਬਲਾ ਕਾਫੀ ਨਾ ਬਰਾਬਰੀ ਵਾਲਾ ਰਹੇਗਾ। ਅੱਜ ਦੀ ਦੁਨੀਆ ਦੇ ਵਿੱਚ ਜਿਹੜੀ ਪਾਰਟੀ ਸਮੁੱਚੇ ਵਰਤਾਂਤ ਤੇ ਕੰਟਰੋਲ ਬਣਾ ਲੈਂਦੀ ਹੈ, ਉਹ ਚੋਣ ਜਿੱਤਣ ਦੇ ਅਸਾਰ ਉਸ ਤੇ ਓਨੇ ਵੱਧ ਜਾਂਦੇ ਨੇ। ਜਿੱਥੋਂ ਤੱਕ ਅਖਬਾਰਾਂ, ਮੀਡੀਆ ਤੇ ਕਾਰਪੋਰੇਟ ਕੰਟਰੋਲ ਤਸਵੀਰ ਦੇ ਵਿੱਚ ਆਉਂਦਾ ਹੈ, ਕਾਰਪੋਰੇਟ ਕੰਪਨੀਆਂ ਵੱਲੋਂ ਭਾਵੇਂ ਸਿਆਸੀ ਪਾਰਟੀਆਂ ਨੂੰ ਫੰਡ ਦੇਣ ਤੇ ਕਾਨੂੰਨਨ ਮਨਾਹੀ ਕਰ ਦਿੱਤੀ ਗਈ ਹੈ, ਪਰ ਫਿਰ ਵੀ ਉਹਨਾਂ ਦੀ ਮੀਡੀਆ ਨੂੰ ਪ੍ਰਭਾਵਿਤ ਕਰਨ, ਲੋਕ ਰਾਏ ਨੂੰ ਢਾਲਣ, ਸਹਿਮਤੀ ਘੜਨ ਦੀ ਕਾਬਲੀਅਤ ਸਦਕਾ ਉਹ ਚੋਣ ਨਤੀਜਿਆਂ ਨੂੰ ਨਿਰਧਾਰਤ ਕਰਨ ਦੀ ਸਥਿਤੀ ਦੇ ਵਿੱਚ ਹੋ ਜਾਣਗੇ। ਆਰਥਿਕ ਮਾਮਲਿਆਂ ਦੇ ਮਾਹਰ ਤੇ ਸਮੀਖਿਅਕ ਮਿਸਟਰ ਅਨੰਦਿਓ ਚੱਕਰਵਰਤੀ ਦਾ ਇਹ ਲੇਖ ਚੋਣ ਬਾਂਡ ਤੇ ਕਾਲਾ ਧਨ। ਇੱਕ ਪਾਸੇ ਇਹ ਹਾਲਾਤ ਹੈ, ਦੂਸਰੇ ਪਾਸੇ ਦੁਨੀਆ ਦੇ ਹਾਲਾਤ ਇਹ ਨੇ ਕਿ ਅਸੀਂ ਬੁਰਕੀ ਬੁਰਕੀ ਨੂੰ ਮੁਥਾਜ ਹਾਂ। ਅਸੀਂ ਬੁਰਕੀਆਂ ਤੇ ਵੋਟਾਂ ਪਾ ਰਹੇ ਹਾਂ, ਅਸੀਂ ਘੁਰਕੀ ਤੇ ਵੋਟਾਂ ਪਾ ਰਹੇ ਹਾਂ। ਜਿਹੜੀ ਪਿਛਲੇ ਦਿਨੀ ਰਿਪੋਰਟ ਆਪਾਂ ਸਾਂਝੀ ਕੀਤੀ ਸੀ ਕਿ ਦੁਨੀਆ ਦਾ ਹਰ ਬੰਦਾ ਰੋਜ਼ ਇੱਕ ਸਾਲ ਦੇ ਵਿੱਚ ਇੱਕ ਘੱਟ ਅੱਸੀ ਕਿਲੋ ਅੰਨ ਬਰਬਾਦ ਕਰਦਾ ਹੈ। ਬਰਬਾਦੀਆਂ ਲਿਆਉਣ 'ਚ ਅਸੀਂ ਜਨਤਾ ਵੀ ਜ਼ਿੰਮੇਵਾਰ ਹੈ। ਅਨਾਜ ਕਾਲ ਨਹੀਂ ਹੁੰਦਾ, ਰਾਜ ਕਾਲ ਹੁੰਦਾ। ਅਸੀਂ ਅੰਨ ਬਰਬਾਦ ਜ਼ਿਆਦਾ ਕਰਦੇ ਹਾਂ, ਸਾਂਭਦੇ ਘੱਟ ਹੈ। ਇਸ ਸੰਬੰਧੀ ਦੁਨੀਆ ਭਰ ਦੇ ਅਠੱਤਰ ਕਰੋੜ ਤੀਹ ਲੱਖ ਲੋਕ ਭੁੱਖਮਰੀ ਨਾਲ ਜੂਝ ਰਹੇ ਨੇ। ਅਸੀਂ ਆਪਣੀ ਖੁਰਾਕ ਦਾ ਉੱਨੀ ਫੀਸਦੀ ਹਿੱਸਾ ਬਰਬਾਦ ਕਰ ਦਿੰਦੇ ਹਾਂ। ਜਾਣੀ ਜਿੰਨੀ ਸਾਡੀ ਖੁਰਾਕ ਹੈ, ਜਿੰਨਾ ਅਸੀਂ ਖਾਂਦੇ ਹਾਂ, ਉਹਦਾ ਉੱਨੀ ਫੀਸਦੀ ਹਿੱਸਾ। ਜਦੋਂ ਕੇ ਵੀ ਥਾਮਸ ਖਾਦ ਮੰਤਰੀ ਸੀ ਨਾ, ਬੀਜੇਪੀ ਦੀ ਸਰਕਾਰ ਸੀ, ਨਿਤਿਨ ਗਡਕਰੀ ਦੇ ਮੁੰਡੇ ਦਾ ਵਿਆਹ ਸੀ, ਉਦੋਂ ਇੱਕ ਗੱਲ ਚੱਲੀ ਸੀ ਕਿ ਇੰਡੀਆ ਦੇ ਵਿੱਚ ਇੱਕ ਵਿਆਹ ਫੰਕਸ਼ਨ ਦੇ ਵਿੱਚ ਇੱਕੋ ਹੀ ਡਿਸ਼ ਸਬਜ਼ੀ ਤਰਕਾਰੀ ਹੋਵੇ, ਜਿਵੇਂ ਪਾਕਿਸਤਾਨ 'ਚ ਹੈ। ਛੱਤੀ ਪਦਾਰਥ ਖਾਣੇ, ਬਹੱਤਰ ਰੋਗ ਲਾਣੇ। ਇਸ ਸਿਲਸਿਲੇ ਦੇ ਵਿੱਚ ਪਰ ਉਹ ਮੋਹਨ ਸਿੰਘ ਸਰਕਾਰ ਵਕਤ, ਮਨਮੋਹਨ ਸਿੰਘ ਸਰਕਾਰ ਵਕਤ ਉਹ ਕਾਨੂੰਨ ਨਹੀਂ ਬਣ ਸਕਿਆ, ਬਣ ਜਾਂਦਾ ਚੰਗਾ ਸੀ। ਹੁਣ ਗਡਕਰੀ ਦੇ ਮੁੰਡੇ ਦੇ ਵਿਆਹ ਤੇ ਦੋ ਲੱਖ ਬਰਾਤੀ ਸੀ, ਤੁਸੀਂ ਹਿਸਾਬ ਲਾ ਲਓ। ਬਰਾਤੀ ਹੋ ਜਾਓ, ਇਕੱਠੇ ਹੋ ਜਾਓ, ਕੋਈ ਦਿੱਕਤ ਨਹੀਂ, ਪਰ ਸਾਡੇ ਇੰਡੀਆ 'ਚ ਕਾਰੋਬਾਰਾਂ 'ਚ, ਘਰਾਂ 'ਚ, ਹੋਟਲਾਂ 'ਚ ਵੀਹ ਫੀਸਦੀ ਖਾਣਾ ਬਰਬਾਦ ਹੁੰਦਾ। ਇਹ ਸੰਯੁਕਤ ਰਾਸ਼ਟਰ ਦੀ ਸੱਜਰੀ ਰਿਪੋਰਟ ਹੈ।
Food Safety and Standard Authority of India ਦੇ ਮੁਤਾਬਕ ਭਾਰਤ ਵਿੱਚ ਇੱਕ ਤਿਹਾਈ ਖੁਰਾਕ ਬਰਬਾਦ ਹੋ ਜਾਂਦੀ ਹੈ। ਇਹ ਖਪਤ ਇਸ ਦੀ ਖਾਣ ਦੇ ਲਾਇਕ ਨਹੀਂ ਰਹਿੰਦੀ। ਘਰਾਂ ਦੇ ਵਿੱਚ ਰੱਖੀ ਖੁਰਾਕ ਹਰ ਸਾਲ ਹਰ ਜੀਅ ਦੇ ਪਿੱਛੇ ਅਸੀਂ ਪੰਜਾਹ ਕਿਲੋ ਖੁਰਾਕ ਬਰਬਾਦ ਕਰਦੇ ਹਾਂ। ਸੰਯੁਕਤ ਰਾਸ਼ਟਰ ਦੀ ਰਿਪੋਰਟ ਦੱਸਦੀ ਹੈ ਕਿ ਭਾਰਤ ਅੰਦਰ ਪਾਲਣ ਪੋਸ਼ਣ ਦੀ ਚਿੰਤਾਜਨਕ ਸਥਿਤੀ ਹੈ। ਇੱਥੇ ਚੁਹੱਤਰ ਪੁਆਇੰਟ ਇੱਕ ਫੀਸਦੀ ਲੋਕ ਸਿਹਤਮੰਦ ਖੁਰਾਕ ਖਰੀਦਣ ਦੇ ਸਮਰੱਥ ਨਹੀਂ ਇੰਡੀਆ 'ਚ। ਯਾਨੀ ਚੁਹੱਤਰ ਫੀਸਦੀ ਭਾਰਤੀ ਬੰਦੇ ਸੋਹਣੀ ਖੁਰਾਕ, ਸਿਹਤਮੰਦ ਖੁਰਾਕ ਖਰੀਦਣ ਦੇ ਲਾਇਕ ਨਹੀਂ ਹੈ। ਫਿਰ ਵੀ ਅਸੀਂ ਅੱਸੀ ਕਿਲੋ ਦੇ ਕਰੀਬ ਖੁਰਾਕ ਬਰਬਾਦ ਕਰਦੇ ਹਾਂ। ਸੋ ਇਸ ਕਰਕੇ ਆਲੇ ਦੁਆਲੇ ਦਾ ਖਿਆਲ ਰੱਖੋ, ਆਪਣਾ ਖਿਆਲ ਰੱਖੋ, ਇਹੀ ਧਰਮ ਹੈ। ਤੇ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌਂ ਤੇ ਸ਼ਾਮੀ ਸਾਢੇ ਸੱਤ ਤੋਂ ਤੁਹਾਡੇ ਨੌ, ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌਂ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਆਪਣੇ Tiwana Radio ਦੇ YouTube ਤੇ ਲਾਈਵ ਸੁਣਦੇ ਹੋ। ਆਪਣੇ ਆਈਫੋਨ ਐਪਸ, ਐਂਡਰਾਇਡ ਐਪਸ ਜਾਂ ਫੇਸਬੁੱਕ ਵੈਬਸਾਈਟ ਤੇ ਆਪਾਂ ਲਾਈਵ ਨਹੀਂ, ਫਿਲਹਾਲ ਉਹ ਹੋਲਡ ਤੇ ਨੇ, ਲੋੜ ਪਈ ਉਸ ਤੇ ਲਾਈਵ ਕਰਾਂਗੇ। ਤੇ YouTube ਦਾ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਮੰਗਵਾ ਸਕਦੇ ਹੋ। ਇਸੇ ਨੰਬਰ ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ ਤੇ ਤੁਸੀਂ ਪ੍ਰੋਗਰਾਮ 'ਚ ਵੀ ਕਾਲ ਕਰ ਸਕਦੇ ਹੋ। ਮੇਰਾ ਸੰਪਰਕ ਨੰਬਰ ਵੀ ਇਹੀ ਹੈ।